ਲਓ ਵੀਰ ਮੇਰੇ, ਸੱਤ ਦਿਨਾਂ ਨੂੰ ਗੱਡੀ ਬੈਨ ਕਰਤੀ ਉਹਨਾਂ ਨੇ। ਫਾਈਨ ਆ ਗਿਆ ਚੌਦਾਂ ਸੌ ਦਾ ਇੱਕ, ਪੰਜ ਸੌ ਦਾ ਇੱਕ ਤੇ ਦੋ ਸੌ ਦਾ ਇੱਕ ਪਰਮਿਟ ਦਾ। ਚਾਰ ਬਲੈਕ ਪੁਆਇੰਟ ਕੱਟ ਲਈ ਤੇ ਸੱਤ ਦਿਨਾਂ ਵਾਸਤੇ ਗੱਡੀ ਬੰਦ। ਪਤਾ ਨਹੀਂ ਹੁਣ ਗੱਡੀ ਤੇ ਵੀ ਆਇਆ ਫਾਈਨ ਕਿ ਨਹੀਂ ਆਇਆ, ਲਾਇਸੈਂਸ ਤੇ ਵੀ ਆ ਗਿਆ। ਉਹ ਗੱਡੀ ਜਮ੍ਹਾਂ ਕਰਾਉਣ ਆਏ ਸੱਤ ਦਿਨਾਂ ਵਾਸਤੇ। ਆ ਵੀਰ ਮੇਰਾ ਨਾਲ ਆਇਆ, ਕਹਿੰਦਾ ਮੈਂ ਤੈਨੂੰ ਦੱਸਦਾ ਕਿੱਦਾਂ ਜਮ੍ਹਾਂ ਕਰਾਈ ਦੀ, ਇਹ ਵੀ ਆਇਆ ਅੱਗੇ। ਮੇਰੇ ਵੀਰ ਭਰਾ, ਉਹਨਾਂ ਨੇ ਮਿੰਨਤ ਤਰਲਾ ਮਾਰ ਲਿਆ ਕਰੋ, ਉਹਨਾਂ ਕਿਹਾ ਭਾਜੀ ਗੱਡੀ ਨੰਬਰ ਤੇ ਇਕੱਲੇ ਤੇ ਦਿਆ ਕਰੋ ਫਾਈਨ, ਲਾਇਸੈਂਸ ਤੇ ਨਾ ਦਿਆ ਕਰੋ। ਕਈ ਵਾਰ ਬੰਦੇ ਨਹੀਂ ਕੋਈ ਤਾਰਦਾ, ਜਿੱਦਾਂ ਵੀ ਆ। ਆਪਣੇ ਟਾਇਰ ਟੱਪਾ ਹੋ ਗਿਆ ਸਾਰਾ, ਜ਼ੀਰੋ ਮੀਟਰ ਕਰਕੇ ਰੱਖੋ। ਲਾਇਸੈਂਸ ਮੁਲਕੀ ਆ ਜਿਹੜਾ ਗੱਡੀ ਦਾ ਮੁਲਕੀ ਆ, ਟਰਾਲੇ ਦਾ ਮੁਲਕੀ ਆ, ਬਣਵਾ ਕੇ ਗੱਡੀ ਪਾਸ ਕਰਾ ਕੇ ਜ਼ੀਰੋ ਮੀਟਰ ਕਰਕੇ ਰੱਖੋ ਕੰਮ। ਇਹ ਤਾਂ ਗੁਰੂਆ ਮੁੜ ਕੇ ਤੁਹਾਨੂੰ ਪਤਾ ਇੰਨੇ ਫਾਈਨ ਕਿੰਨੇ ਤਾਰਨੇ ਆ। ਸਹੀ ਆ ਨਾ? ਗੱਡੀ ਕਰ ਦੇਣੀ ਹੁਣ ਆਪਾਂ ਇੱਥੇ ਜਮ੍ਹਾਂ, ਆਰ ਟੀ ਆ ਲਿਖਿਆ ਉਹਨਾਂ ਦਾ ਦਫ਼ਤਰ। ਤੇ ਆਉਣ ਡਿਆ ਰਬਾਬ ਸਾਡਾ, ਉਹ ਲੈ ਕੇ ਜਾਊ ਮੁੜ ਕੇ। ਗੱਡੀ ਗੁੱਡੀ ਜਮ੍ਹਾਂ ਕਰਾਓ ਜਿੱਦਾਂ ਵੀ। ਸਾਨੂੰ ਤਾਂ ਹੁਣ ਪਤਾ ਨਹੀਂ ਕਿੱਦਾਂ ਕਰਨੀ ਆ, ਵੇਖੋ ਕੀ ਕਰਦਾ ਹੁਣ। ਨਵਾਂ ਹੀ ਸਿਆਪਾ ਪੈ ਗਿਆ ਏ, ਗੱਡੀ ਲਾਉਣੀ ਪੈਣੀ ਹੁਣ ਉੱਥੇ ਆਰ ਟੀ ਏ। ਗੱਡੀਆਂ ਖਲੋਤੀਆਂ ਇੱਥੇ, ਸਤਾਰੇ ਪੂਰੇ ਬਾਕਸ ਮਚਾਲਾਂ ਖਲੋਤੀਆਂ, ਘਟਿਆ ਪਿਆ। ਚਲੋ ਸਹੀ ਆ ਮਨਪ੍ਰੀਤ ਭਾਜੀ, ਮਿਹਰਬਾਨੀ ਤੁਸੀਂ ਸਾਡੇ ਨਾਲ ਆਏ।